ਅੰਦਰਲੇ ਪਾਸੇ ਕੈਮਰਾ ਮਾਰਦੀ, ਇੱਕ ਵਾਰੀ ਆ ਕੇ ਟਰੈਕਟਰ ਦਿਖਾ ਦਈਏ A to Z ਕਿੰਨੇ ਖੜੇ ਆ। ਆਹ ਖੜੇ ਆ ਬਾਈ, ਜਿਵੇਂ ਉਹ ਖੜੇ ਆ ਉਦੋਂ ਮਗਰਲੀ ਲਾਈਨ ਦੇ ਵਿੱਚ ਉਨੇ ਹੀ ਹੋਰ ਖੜੇ ਆ। ਘੱਟੋ ਘੱਟ ਪੈਂਤੀ ਚਾਲੀ ਟਰੈਕਟਰ ਗਿਣ ਚੁੱਕੇ ਬਾਈਆਂ ਦੇ ਕੋਲੇ ਖੜੇ ਆ। ਪਾ ਦਿੰਦੇ ਹੋ ਫਿਰ?
ਲੋਨ ਦੀ ਸੁਵਿਧਾ ਆਪਣੇ ਕੋਲ ਹੈਗੀ ਆ, ਕਿਹੜੇ ਮਰਜ਼ੀ ਟਰੈਕਟਰ ਤੋਂ ਲੋਨ ਕਰਵਾ ਸਕਦੇ ਆ।
ਜੀ।
ਦੋ ਹਜ਼ਾਰ ਦਸ ਮਾਡਲ ਤੋਂ ਉੱਪਰ ਲੋਨ ਹੋਣਾ ਆ ਤੇ ਹਰੇਕ ਬੈਂਕ ਤੋਂ ਆਪਾਂ ਲੋਨ ਕਰਵਾ ਦਿੰਦੇ ਆਂਗੇ, ਉਹ ਕੋਈ ਦਿੱਕਤ ਨਹੀਂ ਆ।
ਹੂੰ
ਤੋਂ ਘੱਟ ਦੋ ਲੱਖ ਰੁਪਈਆ ਡਾਊਨ ਪੇਮੈਂਟ ਕੋਲੇ ਚਾਹੀਦੀ ਆ, ਬਾਕੀ ਆਪਾਂ ਲੋਨ ਕਰਵਾ ਦਿੰਦੇ ਆ।
ਤੇ
ਇਹ ਦੋ ਹਜ਼ਾਰ ਬਾਈ ਮਾਡਲ ਹੈ ਜੀ, ਜਿੱਦਾਂ ਤੁਹਾਨੂੰ ਬਾਹਰ ਟਰੈਕਟਰ ਦਿਖਾਇਆ ਉਹ ਵੀ ਦੋ ਹਜ਼ਾਰ ਬਾਈ ਸੀ।
ਠੀਕ ਹੈ ਜੀ। ਹਾਂਜੀ,
ਜਿਹੜਾ ਇਹ ਹੈ ਜ਼ੀਰੋ ਮੀਟਰ ਆ, ਇਹ ਚਲਾਇਆ ਨਹੀਂ ਹਲੇ, ਹਾਂ ਕੱਲੀ ਆਰਸੀ ਬਣੀ ਆ ਸਿਰਫ ਇਹਦੀ, ਉਹ ਜ਼ੀਰੋ ਮੀਟਰ ਹੈਗਾ।
ਇਹ ਜ਼ੀਰੋ ਮੀਟਰ ਆ। ਅੱਛਾ, ਇਹ ਚੱਲੇ ਹੀ ਨਹੀਂ ਬਾਈ। ਹੂੰ ਚਾ ਦੋ ਹਜ਼ਾਰ ਤੇਰਾਂ ਮਾਡਲ, ਠੀਕ ਆ।
ਹਾਂਜੀ, ਇਹ ਹੈਗਾ ਦੋ ਹਜ਼ਾਰ ਤੇਰਾਂ ਮਾਡਲ ਜੀ। ਇਹਦੇ ਟਾਇਰ ਵੀ ਹਲੇ ਨਾਲ ਦੇ ਆ, ਨਾਲ ਦੇ ਟਾਇਰ ਆ।
ਇਹਦੇ ਨਾਲ ਦੇ ਟਾਇਰ ਬਾਈ? ਬਾਈ ਦੋ ਹਜ਼ਾਰ ਤੇਰਾਂ ਮਾਡਲ ਆ ਤੇ ਟਾਇਰ ਨਾਲ ਦੇ ਪਏ ਆ ਬਾਈ। ਟਾਇਰ ਮੇਰੇ ਖਿਆਲ ਨਾਲ ਯਾਰ ਚੰਗੇ ਪਏ ਆ ਫਿਰ ਵੀ, ਹਨਾ?
ਹਾਂਜੀ ਹਾਂਜੀ, ਇਹ ਬਹੁਤ ਘੱਟ ਚੱਲਿਆ ਹੈਗਾ।
ਹਾਂ, ਪਿੰਡ ਸੰਘੇੜੇ ਦੇ ਵਿੱਚ ਖੜਾ ਬਈ।
ਇਹਦੀ ਕੀਮਤ ਹੈਗੀ ਹੈਗੀ।
ਪਿੰਡ ਸੰਘੇੜਾ ਜਮਾ ਬਰਨਾਲੇ ਦੇ ਨਜ਼ਦੀਕ ਪੈ ਜਾਂਦਾ, ਬਰਨਾਲੇ ਸ਼ਹਿਰ ਦੇ ਬਿਲਕੁਲ ਨੇੜੇ ਪੈ ਜਾਂਦਾ ਪਿੰਡ। ਤੇ ਪਿੰਡ ਸੰਘੇੜੇ ਦੇ ਵਿੱਚ ਆ ਇਹ ਧਾਲੀਵਾਲ ਟਰੈਕਟਰ ਵਾਲਿਆਂ ਦੇ ਕੋਲੇ ਤੀਹ ਤੋਂ ਪੈਂਤੀ ਟਰੈਕਟਰ ਟਰੈਕਟਰ ਇਹਨਾਂ ਦੇ ਕੋਲੇ ਬਈ ਆਮ ਹੀ ਖੜੇ ਹੁੰਦੇ ਆ। ਘੱਟ ਤੋਂ ਘੱਟ ਤੀਹ ਪੈਂਤੀ ਟਰੈਕਟਰ ਇਹਨਾਂ ਦੇ ਕੋਲ ਹੁੰਦੇ ਹੀ ਆ, ਵੱਧ ਤੋਂ ਵੱਧ ਜਿੰਨੇ ਮਰਜ਼ੀ ਹੋ ਜਾਣ ਨਾ। ਤੇ ਬਾਕੀ ਗਾਰੰਟੀ ਬਾਈ ਸਾਰੀ ਹੁੰਦੀ ਆ, ਰੇਟ ਰੂਟ ਸਾਰਾ ਕੁਝ ਪੁੱਛਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ।
ਬਾਈ ਆਪਣੀ ਲੋਕੇਸ਼ਨ ਕੀ ਆ ਪ੍ਰੋਪਰ?
ਆਪਣਾ ਬਰਨਾਲੇ ਤੋਂ ਦੋ ਕਿਲੋਮੀਟਰ ਤੇ ਸੰਘੇੜਾ ਪਿੰਡ ਪੈਂਦਾ ਜੀ।
ਜੀ ਵੀਰੇ।
ਤੇ ਧਾਲੀਵਾਲ ਟਰੈਕਟਰ ਤੁਸੀਂ ਦੇਖ ਹੀ ਲਿਆ, ਆਪਣੇ ਗੈਸ ਦਾ ਨਾਮ ਰੱਖਿਆ ਹੋਇਆ।
ਹਾਂਜੀ ਹਾਂਜੀ
ਜਦੋਂ ਲੁਧਿਆਣੇ ਆਉਣੇ ਆ ਤਾਂ ਮੇਨ ਰੋਡ ਦੇ ਉੱਪਰ ਹੀ ਆ।
ਜੀ ਜੀ ਜੀ
ਜਦੋਂ ਮੰਨ ਕੇ ਚਲੋ ਮੋਗੇ ਤੋਂ ਆਉਣਾ ਕਿਸੇ ਨੇ, ਉਦੋਂ ਤਰਕਸ਼ੀਲ ਚੌਂਕ ਹੋ ਕੇ ਆਉਣਾ ਪੈਂਦਾ ਗਾ।
ਜੀ ਮੇਨ ਕਹਿ ਲਈਏ ਵੀ ਬਰਨਾਲੇ ਦੇ ਨਾਲ ਹੀ ਹੈ ਜਮਾ ਨਾ।
ਬਰਨਾਲੇ ਤੋਂ ਦੋ ਤਿੰਨ ਕਿਲੋਮੀਟਰ ਦੇ ਆ।
ਬਰਨਾਲੇ ਤੋਂ ਦੋ ਤਿੰਨ ਕਿਲੋਮੀਟਰ ਤੇ ਬਾਈ ਪਿੰਡ ਪੈ ਜਾਂਦਾ। ਤੇ ਬਾਈ ਕਿੰਨੇ ਕੁ ਟਰੈਕਟਰ ਆਮ ਹੁੰਦੇ ਵੀ ਤੀਹ ਪੈਂਤੀ ਹੁੰਦੇ ਆ?
ਹਾਂਜੀ, ਆਪਣੇ ਕੋਲੇ ਹਾਂਜੀ ਤੀਹ ਤੋਂ ਪੈਂਤੀ ਜਾਂ ਪੰਜਾਹ ਟਰੈਕਟਰ ਵੀ ਹੋ ਜਾਂਦੇ ਹੈਗੇ।
ਜੀ, ਵੀ ਹੁੰਦੇ ਹੀ ਆ ਇੰਨੇ ਕੁ ਤਾਂ।
ਹਾਂਜੀ ਹਾਂ ਹਾਂ ਸਾਰੇ ਹੁੰਦੇ,
ਤੇ ਕਿਹੜੇ ਕਿਹੜੇ ਬਈ ਆਮ ਪੰਜਾਬ ਨੰਬਰ ਹੀ ਹੁੰਦੇ ਬਾਈ ਸਾਰੇ?
ਸਾਰੇ ਟਰੈਕਟਰ ਪੰਜਾਬ ਨੰਬਰ ਹੁੰਦੇ ਆ। ਜੇ ਮੰਨ ਕੇ ਚੱਲੋ ਕੋਈ ਹਰਿਆਣਾ ਨੰਬਰ ਹੁੰਦਾ ਵੀ ਆ, ਉਹ ਵੀ ਛੋਟਾ ਟਰੈਕਟਰ ਹੁੰਦਾ ਆਪਣੇ ਕੋਲੇ ਵੀ।
ਜੀ
ਜਿਹੜੇ ਉਹ ਜੈਨੂਅਨ ਟਰੈਕਟਰ ਨੇ ਸਾਰੇ ਪੰਜਾਬ ਨੰਬਰ ਹੀ ਆ।
ਜੀ ਇਹ ਤੋਂ ਸ਼ੁਰੂ ਕਰ ਲਈਏ ਬਾਈ ਫਿਰ, ਜਿਵੇਂ ਇਧਰਲੇ ਪਾਸੇ ਫੋਰ ਬਾਈ ਫੋਰ ਖੜਾ, ਦੱਸੋ ਡਿਟੇਲ ਕੀ ਆ ਬਾਈ ਇਹਦੀ?
ਕਰ ਲਓ ਕਰ ਲਓ ਜੀ, ਕਰ ਲਓ ਕਰ ਲਓ। ਇਹ ਦੋ ਹਜ਼ਾਰ ਬਾਈ ਮਾਡਲ ਹੈ ਜੀ ਤੇ ਛੇ ਸੌ ਘੰਟਾ ਚੱਲਿਆ ਤੇ ਪੰਜਾਬ ਨੰਬਰ ਆ, ਫਸਟ ਓਨਰ ਆ।
ਠੀਕ ਹੈ ਜੀ। ਠੀਕ ਆ। ਅੱਛਾ,
ਤੇ ਇਹਦੀ ਕੀਮਤ ਹੈਗੀ ਹੈਗੀ ਗਿਆਰਾਂ ਲੱਖ ਪੱਚੀ ਹਜ਼ਾਰ, ਗਿਆਰਾਂ ਲੱਖ ਪੱਚੀ ਮੌਕੇ ਤੇ ਜੇ ਮਰਜ਼ੀ ਮਾਨਤਾ ਆਪਾਂ ਜੇ ਤੁਹਾਡੇ।
ਗਿਆਰਾਂ ਲੱਖ ਪੱਚੀ ਹਜ਼ਾਰ। ਤੇ ਮੌਕੇ ਤੇ ਬਾਈ ਹੋ ਜਾਂਦਾ ਮਾੜਾ ਮੋਟਾ? ਬਾਈ ਮੌਕੇ ਤੇ ਲੈਸ ਹੋ ਜਾਊਗਾ ਜੀ।
ਹਾਂਜੀ ਹਾਂਜੀ,
ਬਾਕੀ ਇਧਰਲੇ ਪਾਸੇ ਇੱਥੇ ਨਹੀਂ ਮੁੱਕਦੀ ਗੱਲ ਬਾਈ, ਅੰਦਰਲੇ ਪਾਸੇ ਕੈਮਰਾ ਮਾਰਦੀ, ਇੱਕ ਵਾਰੀ ਆ ਕੇ ਟਰੈਕਟਰ ਦਿਖਾ ਦਈਏ A to Z ਕਿੰਨੇ ਖੜੇ ਆ। ਆਹ ਖੜੇ ਆ ਬਾਈ, ਜਿਵੇਂ ਉਹ ਖੜੇ ਆ ਉਦੋਂ ਮਗਰਲੀ ਲਾਈਨ ਦੇ ਵਿੱਚ ਉਨੇ ਹੀ ਹੋਰ ਖੜੇ ਆ। ਘੱਟੋ ਘੱਟ ਪੈਂਤੀ ਚਾਲੀ ਟਰੈਕਟਰ ਗਿਣ ਚੁੱਕੇ ਬਾਈਆਂ ਦੇ ਕੋਲੇ ਖੜੇ ਆ। ਕੱਲੇ ਕੱਲੇ ਦਾ ਰੇਟ ਤੁਹਾਨੂੰ ਸਾਰੇ ਮਿਲ ਜਾਣਗੇ ਯਾਰ A to Z। ਜੇ ਤੁਹਾਨੂੰ ਉੱਚੇ ਰੇਟ ਦਾ ਚਾਹੀਦਾ ਉੱਚੇ ਰੇਟ ਦਾ ਮਿਲ ਜੂਗਾ, ਨੀਵੇਂ ਰੇਟ ਦਾ ਚਾਹੀਦਾ ਨੀਵੇਂ ਰੇਟ ਦਾ ਮਿਲ ਜੂਗਾ, ਜਿਹੋ ਜਿਹਾ ਭਾਲ ਤੋਂ ਮਿਲ ਜੂਗਾ। ਇੱਧਰਲੇ ਪਾਸੇ ਬਾਈ ਜੌਂਡੀਅਰ ਦਿਖਾਈ ਮਾੜਾ ਜਿਹਾ, ਇਹਦੇ ਕਿੰਨੇ, ਇਹਦੇ ਕੀ ਡਿਟੇਲ ਆ ਬਾਈ?
ਇਹ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ,
ਠੀਕ ਆ, ਆਹ ਵਾਲਾ ਟਰੈਕਟਰ ਜੀ
ਹਾਈ ਲੋ ਮੀਡੀਅਮ ਦੇ ਵਿੱਚ ਆ ਤੇ ਓਰੀਜਨਲ ਏਜੰਸੀ ਰਿਕਾਰਡ ਦੇ ਮੁਤਾਬਕ ਇਹ ਸੱਤ ਸੌ ਘੰਟਾ ਚੱਲਿਆ।
ਸੱਤ ਸੌ ਘੰਟਾ ਓਰੀਜਨਲ ਜੀ ਵੀਰੇ,
ਹਾਂਜੀ ਹਾਂਜੀ, ਤੇ ਨੌ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਡਿਮਾਂਡ ਆ।
ਨੌ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ। ਠੀਕ ਹੈ ਜੀ। ਪੰਜਾਬ ਨੰਬਰ ਹੀ ਹੈ ਵੀਰੇ ਸਾਰੇ,
ਪੰਜਾਬ ਨੰਬਰ ਆ, ਜਿਹੜੀ ਅਸੈਸਰੀ ਉੱਪਰ ਲੱਗੀ ਹੋਣੀ ਉਹ ਨਾਲ ਹੀ ਮਿਲਣੀ ਆ, ਕੋਈ ਇਹ ਚੋਂ ਕੁਛ ਕੁਛ ਉਤਾਰਨਾ ਨਹੀਂ ਇਹਦੇ ਚੋਂ।
ਸਾਰਾ ਕੁਝ ਨਾਲ ਹੀ ਮਿਲੂਗਾ। ਜਿਵੇਂ ਮੰਨ ਕੇ ਚਲੋ ਡੈਕ ਡੁੱਕ ਲੱਗਿਆ ਹੋਵੇ ਟਰੈਕਟਰ ਦਾ, ਸਾਰਾ ਕੁਝ ਨਾਲ ਹੀ।
ਜੇ ਕੁਛ ਵੀ ਆ, ਬੇਟ ਲੱਗਿਆ, ਛਤਰੀ ਲੱਗਿਆ, ਜਿਹੜਾ ਕੁਛ ਹੈਗਾ ਉਹ ਨਾਲ ਹੀ ਆਉਣਾ ਬਸ।
ਜੀ ਜੀ ਨਾਲ ਹੀ ਮਿਲੂਗਾ। ਠੀਕ ਆ।
ਹਾਂਜੀ, ਅੱਗੇ ਆ ਗਿਆ ਅਰਜਨ ਨੋਵੋ ਆਪਣੇ ਕੋਲੇ ਦੋ ਹਜ਼ਾਰ ਉੱਨੀ ਮਾਡਲ।
ਅੱਗੇ ਬਈ ਅਰਜਨ ਨੋਵੋ ਆ ਗਿਆ। ਇਹ ਬਈ ਆ ਟਰੈਕਟਰ ਤੇ ਨਿਗਾਹ ਮਰਾਈ, ਦੋ ਹਜ਼ਾਰ ਉੱਨੀ ਮਾਡਲ। ਠੀਕ ਹੈ ਜੀ।
ਹਾਂ, ਟੌਪ ਮਾਡਲ ਹੈ ਇਹ, ਸੋਲਾਂ ਸੌ ਘੰਟਾ ਚੱਲਿਆ, ਟਾਇਰ ਟੂਰ ਸਾਰਾ ਕੁਝ ਨਾਲ ਦੇ ਹੀ ਆ, ਟੌਪ ਮਾਡਲ ਆ।
ਜੀ ਹੂੰ ਟੌਪ ਮਾਡਲ ਆ, ਟਾਇਰ ਟੂਰ ਬਈ ਸਾਰਾ ਕੁਝ ਨਾਲ ਦੀ ਆ।
ਹਾਂਜੀ,
ਕਿਹੜਾ ਟਰੈਕਟਰ ਦੇਖ ਲਓ ਤੁਸੀਂ ਤੇ ਕਮਾਲ ਆ ਟਰੈਕਟਰ। ਬਾਕੀ ਇਧਰਲੇ ਪਾਸੇ ਪ੍ਰੀਤ ਆ ਗਿਆ ਵੀਰੇ।
ਇਹ ਆ ਆਪਣੇ ਕੋਲ ਪ੍ਰੀਤ ਦੋ ਹਜ਼ਾਰ ਸੋਲਾਂ ਮਾਡਲ ਹੈ ਜੀ।
ਠੀਕ ਹੈ ਜੀ।
ਤੇ ਪੰਜਾਬ ਨੰਬਰ ਆ, ਫਸਟ ਓਨਰ ਆ, ਫਸਟ ਓਨਰ ਆ।
ਹੂੰ ਫਸਟ ਓਨਰ ਆ। ਠੀਕ ਆ। ਦੋ ਹਜ਼ਾਰ ਕਿੰਨਾ ਸੀ?
ਤੇ ਦੋ ਹਜ਼ਾਰ ਸੋਲਾਂ ਮਾਡਲ ਜੀ ਇਹ, ਤੇ ਇਹਦੀ ਕੀਮਤ ਹੈਗੀ ਆ ਸਾਢੇ ਛੇ ਲੱਖ ਰੁਪਇਆ।
ਦੋ ਹਜ਼ਾਰ ਸੋਲਾਂ ਮਾਡਲ, ਠੀਕ ਆ। ਸਾਢੇ ਛੇ ਲੱਖ ਰੁਪਏ।
ਹਾਂਜੀ,
ਹੁਣ ਬਾਈ ਜੇ ਕੋਈ ਕਈ ਵਾਰੀ ਕੀਮਤ ਪੂਰੀ ਨਹੀਂ ਦੇ ਸਕਦਾ, ਲੋਨ ਲੂਨ ਕਰਵਾ ਦਿੰਦੇ ਹੋ ਫਿਰ?
ਲੋਨ ਦੀ ਸੁਵਿਧਾ ਆਪਣੇ ਕੋਲ ਹੈਗੀ ਆ, ਕਿਹੜੇ ਮਰਜ਼ੀ ਟਰੈਕਟਰ ਤੋਂ ਲੋਨ ਕਰਵਾ ਸਕਦੇ ਆ।
ਜੀ।
ਦੋ ਹਜ਼ਾਰ ਦਸ ਮਾਡਲ ਤੋਂ ਉੱਪਰ ਲੋਨ ਹੋਣਾ ਆ, ਤੇ ਹਰੇਕ ਬੈਂਕ ਤੋਂ ਆਪਾਂ ਲੋਨ ਕਰਵਾ ਦਿੰਦੇ ਆਂਗੇ, ਉਹ ਕੋਈ ਦਿੱਕਤ ਨਹੀਂ ਆ।
ਹੂੰ ਹਰੇਕ ਬੈਂਕ ਤੋਂ ਲੋਨ ਹੋ ਜਾਂਦਾ। ਦੋ ਹਜ਼ਾਰ ਦਸ ਮਾਡਲ ਤੋਂ ਜਿੰਨੇ ਵੀ ਉੱਪਰਲਾ ਟਰੈਕਟਰ ਲੈਣਾ, ਉੱਚਾ ਮਾਡਲ ਲੈਣਾ, ਤੇ
ਹਾਂ, ਘੱਟ ਤੋਂ ਘੱਟ ਦੋ ਲੱਖ ਰੁਪਈਆ ਡਾਊਨ ਪੇਮੈਂਟ ਕੋਲੇ ਚਾਹੀਦੀ ਆ, ਬਾਕੀ ਆਪਾਂ ਲੋਨ ਕਰਵਾ ਦਿੰਦੇ ਆ।
ਦੋ ਦੋ ਲੱਖ ਰੁਪਈਆ ਡਾਊਨ ਪੇਮੈਂਟ ਹੁੰਦੀ ਆ।
ਦੋ ਲੱਖ ਰੁਪਈਆ ਲੋਨ ਕਰਵਾ।
ਦੋ ਘੱਟ ਤੋਂ ਘੱਟ ਦੋ ਲੱਖ ਰੁਪਏ ਦੇਣਾ ਪਊਗਾ, ਉੱਤੇ ਜਿੰਨੇ ਮਰਜ਼ੀ ਦੇ ਦਿਓ ਨਾ ਜੀ।
ਹਾਂਜੀ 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 ਹਾਂਜੀ।
ਫਿਰ ਅੱਗੇ ਸਵਰਾਜ ਨੌ ਸੌ ਤਰੇਹਠ ਆ ਗਿਆ ਜੀ।
ਇਹ ਦੋ ਹਜ਼ਾਰ ਵੀਹ ਮਾਡਲ ਹੈ ਜੀ, ਫਸਟ ਓਨਰ ਆ, ਹਜ਼ਾਰ ਘੰਟਾ ਚੱਲਿਆ ਆ।
ਠੀਕ ਹੈ ਜੀ। ਹੂੰ ਅੱਛਾ, ਹਜ਼ਾਰ ਘੰਟਾ ਚੱਲਿਆ।
ਹਾਂ, ਆਹ ਜਿਹੜੇ ਵੇਟ ਸਾਦਰੀ ਸਾਰਾ ਕੁਝ ਜਿਹੜਾ ਤੁਸੀਂ ਲੱਗਿਆ ਦੇਖ ਲਿਆ।
ਜੀ ਜੀ ਜੀ।
ਹਾਂ, ਤੇ ਹਾਂ ਸੱਤ ਲੱਖ ਸੱਠ ਹਜ਼ਾਰ ਰੁਪਏ ਦੀ ਕੀਮਤ ਆ।
ਅੱਛਾ, ਇਹ ਨਾਲ ਹੀ ਮਿਲ ਜੂ ਆਏ। ਸੱਤ ਲੱਖ ਸੱਠ ਹਜ਼ਾਰ ਰੁਪਏ ਕੀਮਤ ਆ ਬਾਈ। ਆ ਫੋਰ ਬਾਈ ਫੋਰ ਹੀ ਖੜੇ ਆ, ਉਹ ਤੱਕ ਦੇਖ ਲਿਓ, ਨਿਗਾਹ ਮਾਰ ਲਿਓ। ਫਿਰ ਆ ਗਿਆ ਜੀ ਇੱਧਰਲੇ ਪਾਸੇ ਪ੍ਰੀਤ, ਇਹ ਉਹਦੇ ਨਾਲ ਦੀ ਆ ਗਿਆ।
ਹਾਂ ਪ੍ਰੀਤ, ਇਹ ਉਹਦੇ ਨਾਲ ਦੀ ਆ ਕਿ ਉਹ ਦੋ ਹਜ਼ਾਰ ਸੋਲਾਂ ਮਾਡਲ ਸੀ ਆਪਣੇ ਕੋਲੇ ਤੇ ਦੋ ਹਜ਼ਾਰ ਸਤਾਰਾਂ ਮਾਡਲ ਆ।
ਅੱਛਾ, ਇਹ ਉੱਚਾ ਆ ਗਿਆ ਉਦੋਂ ਨਾ ਜੀ।
ਹਾਂ, ਇਹ ਬਰਨਾਲਾ ਨੰਬਰ ਹੀ ਆ ਸਾਡੇ ਲੋਕਲ ਇੱਥੇ, ਸੈਕੰਡ ਓਨਰ ਆ, ਸੈਕੰਡ ਓਨਰ ਆ, ਤੇ ਇਹਦੀ ਕੀਮਤ ਵੀ ਸਾਢੇ ਛੇ ਲੱਖ ਰੁਪਇਆ।
ਠੀਕ ਹੈ ਜੀ। ਇਹ ਸੈਕਿੰਡ ਓਨਰ ਆ, ਠੀਕ ਆ ਜੀ ਵੀਰੇ। ਇਹਦੀ ਕੀਮਤ ਵੀ ਸਾਢੇ ਛੇ ਲੱਖ ਰੁਪਈਆ। ਬਾਕੀ ਇੱਧਰ ਨੋਵੋ ਖੜਾ ਬਈ ਮਹਿੰਦਰਾ ਵਾਲਿਆਂ ਦਾ ਸੱਤ ਸੌ ਪਚਵੰਜਾ ਡੀ I।
ਹੂੰ ਹਾਂਜੀ, ਇਹ ਦੋ ਹਜ਼ਾਰ ਬਾਈ ਮਾਡਲ ਹੈ ਜੀ। ਜਿੱਦਾਂ ਤੁਹਾਨੂੰ ਬਾਹਰ ਟਰੈਕਟਰ ਦਿਖਾਇਆ ਉਹ ਵੀ ਦੋ ਹਜ਼ਾਰ ਬਾਈ ਸੀ, ਜਿਹੜਾ ਇਹ ਹੈ ਜ਼ੀਰੋ ਮੀਟਰ ਆ, ਇਹ ਚਲਾਇਆ ਨਹੀਂ ਹਲੇ।
ਠੀਕ ਹੈ ਜੀ। ਹਾਂਜੀ, ਇਹ ਜ਼ੀਰੋ ਮੀਟਰ ਆ।
ਹਾਂ, ਕੱਲੀ ਆਰ ਸੀ ਬਣੀ ਆ ਸਿਰਫ ਇਹਦੀ, ਉਹ ਜ਼ੀਰੋ ਮੀਟਰ ਹੈਗਾ, ਤੇ ਇਹਦੀ ਕੀਮਤ ਹੈਗੀ ਹੈਗੀ ਗਿਆਰਾਂ ਲੱਖ ਨੱਬੇ ਹਜ਼ਾਰ ਰੁਪਇਆ।
ਅੱਛਾ, ਇਹ ਚੱਲੇ ਹੀ ਨਹੀਂ ਬਾਈ। ਹੂੰ ਗਿਆਰਾਂ ਲੱਖ ਨੱਬੇ ਹਜ਼ਾਰ ਰੁਪਈਆ ਕੀਮਤ ਆ ਬਾਈ। ਜੇ ਤੁਸੀਂ ਏਜੰਸੀ ਦੇ ਵਿੱਚ ਲਾਓਗੇ ਤਾਂ ਤੁਹਾਨੂੰ ਏਜੰਸੀ ਚੋਂ ਚੌਦਾਂ ਲੱਖ ਦਾ ਮਿਲੂਗਾ।
ਹਾਂ, ਚੌਦਾਂ ਲੱਖ ਦਾ ਮਿਲੂ। ਹਾਂ, ਜ਼ੀਰੋ ਮੀਟਰ ਟਰੈਕਟਰ ਆ।
ਤੇ ਹੈ ਇਹ ਏਜੰਸੀ ਵਾਲਾ ਹੀ ਆ, ਤੁਸੀਂ ਤਿੰਨ ਲੱਖ ਦਾ ਤੁਹਾਨੂੰ ਫਰਕ ਪੈਂਦਾ ਨਾ ਬਾਈ, ਕਿਉਂਕਿ ਸਾਰਾ ਨਵਾਂ ਹੀ ਪਿਆ ਬਾਈ ਟਰੈਕਟਰ, ਇਹਦੇ ਵਿੱਚ ਕੋਈ ਨਹੀਂ।
ਹਾਂਜੀ
ਇੱਕ ਏਜੰਸੀ ਚੋਂ ਲੈ ਕੇ ਖੜਾ ਲਿਓ, ਇੱਕ ਇਹ ਲੈ ਕੇ ਕਾਸੇ ਕਰ ਲਿਓ, ਪਤਾ ਲੱਗ ਜੂ ਤੁਹਾਨੂੰ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਦੇਖੋ ਇੱਧਰਲੇ ਪਾਸੇ ਸੋਨਾਲੀਕਾ ਖੜਾ ਜੀ।
ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਤੇ ਹਾਂ ਨਾਲ ਦੀ ਆ, ਟੈਟੂ ਇਹਦਾ ਸਭ ਕੁਝ, ਤੇ ਨੌ ਸੌ ਘੰਟਾ ਚੱਲਿਆ ਇਹ, ਸਿਰਫ ਨੌ ਸੌ ਘੰਟਾ ਚੱਲਿਆ।
ਜੀ, ਸਿਰਫ ਨੌ ਸੌ ਘੰਟਾ ਚੱਲਿਆ।
ਅੱਗੇ ਵੇਟ ਲੱਗਿਆ ਤੇ ਪਿੱਛੇ ਵੀ ਵੇਟ ਨੇ, ਫਾਈਬਰ ਦਾ ਹੋਟਲ ਜਿਹੜਾ ਲੱਗਿਆ ਤੁਹਾਡੇ ਨਾਲ ਹੀ ਆ।
ਜੀ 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 ਜੀ। ਤੇ ਬਾਈ ਮੰਨ ਕੇ ਚਲੋ ਯਾਰ, ਜਿੰਨੇ ਵੀ ਇਹਦੇ ਟਰੈਕਟਰ ਜਿਵੇਂ ਤੁਹਾਡੇ ਤੋਂ ਕੋਈ ਲੈਂਦਾ, ਕਾਗਜ਼ ਪੱਤਰਾਂ ਦੀ ਸਾਰੀ ਜ਼ਿੰਮੇਵਾਰੀ ਹੁੰਦੀ ਹੈ ਜੀ?
ਸਾਰੀ ਜ਼ਿੰਮੇਵਾਰੀ ਸਾਡੀ ਹੋਊਗੀ, ਕੋਈ ਚੱਕਰ ਨਹੀਂ ਜੀ।
ਠੀਕ ਆ, ਸਾਰੀ ਜ਼ਿੰਮੇਵਾਰੀ ਹੋਊ
ਹਾਂ, ਤੇ ਜਮਾਂ ਸਾਰੀ ਸਾਰੀ ਜ਼ਿੰਮੇਵਾਰੀ ਕਾਗਜ਼ ਪੱਤਰਾਂ ਤੋਂ ਟਰੈਕਟਰ ਦੀ ਸਾਡੀ ਹੋਣੀ ਆ।
ਜੀ। ਜੀ। ਅੱਗੇ ਬਾਈ ਇੱਧਰਲੇ ਪਾਸੇ ਇੱਕ ਹੋਰ ਖੜਾ ਫੋਰ ਬਾਈ ਫੋਰ ਜੀ।
ਸਵਰਾਜ ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਇਹਦੇ ਟਾਇਰ ਦੁਬਾਰੇ ਲੱਗੇ ਹੋਏ ਹੈਗੇ, ਪੰਦਰਾਂ ਸੌ ਘੰਟਾ ਚੱਲਿਆ।
ਜੀ, ਇਹ ਪੰਦਰਾਂ ਸੌ ਘੰਟਾ ਚੱਲਿਆ, ਠੀਕ ਹੈ ਜੀ।
ਹਾਂਜੀ, ਇਹ ਸੋਲਾਂ ਦੇ ਟਾਇਰਾਂ 'ਚ।
ਸੋਲਾਂ ਟਾਇਰਾਂ 'ਚ। ਇਹਦੀ ਕੀਮਤ ਕੀ ਆ ਬਾਈ?
ਇਹਦੀ ਕੀਮਤ ਹੈਗੀ ਸੱਤ ਲੱਖ ਰੁਪਇਆ।
ਸੱਤ ਲੱਖ ਰੁਪਏ ਕੀਮਤ ਆ। ਫਿਰ ਆ ਗਿਆ ਪ੍ਰੀਤ ਜੀ ਇੱਧਰਲੇ ਪਾਸੇ,
ਹਾਂਜੀ, ਇਹ ਹੈਗਾ ਜੀ ਦੋ ਹਜ਼ਾਰ ਬਾਈ ਮਾਡਲ, ਇਹ ਵੀਹ ਘੰਟੇ ਚੱਲਿਆ, ਸਿਰਫ ਵੀਹ ਘੰਟੇ, ਜਮਾ ਨਵਾਂ ਖੜਾ, ਤੇ ਇਹਦੀ ਕੀਮਤ ਹੈਗੀ ਆ ਛੇ ਲੱਖ ਚਾਲੀ ਹਜ਼ਾਰ ਰੁਪਇਆ,
ਦੋ ਹਜ਼ਾਰ ਬਾਈ ਮਾਡਲ, ਠੀਕ ਆ। ਸਿਰਫ ਵੀਹ ਘੰਟੇ, ਨਵੀਂ ਖੜਾ ਫਿਰ ਤਾਂ ਜਮਾ ਨਾ ਬਾਈ ਜੀ। ਛੇ ਲੱਖ ਚਾਲੀ ਹਜ਼ਾਰ ਰੁਪਏ ਕੀਮਤ ਆ ਬਾਈ, ਜਮਾ ਨਵਾਂ ਟਰੈਕਟਰ ਆ, ਥ੍ਰੀ ਸਪੀਡ ਦੇ ਵਿੱਚ ਤੇ ਸਿਰਫ ਵੀਹ ਘੰਟੇ ਚੱਲਿਆ ਨਾ ਜੀ।
ਥ੍ਰੀ ਸਪੀਡ ਦੇ ਵਿੱਚ ਆ। ਹਾਂਜੀ,
ਫਿਰ ਆ ਗਿਆ ਜੀ ਸੋਨਾਲੀਕਾ ਡੀ I ਸੱਠ।
ਇਹ ਦੋ ਹਜ਼ਾਰ ਬਾਈ ਮਾਡਲ ਹੈ ਜੀ, ਹਜ਼ਾਰ ਘੰਟਾ ਚੱਲਿਆ।
ਠੀਕ ਆ ਜੀ। ਅੱਛਾ, ਹਜ਼ਾਰ ਘੰਟਾ ਚੱਲਿਆ,
ਹਾਂਜੀ, ਇਹਦੀ ਕੀਮਤ ਹੈਗੀ ਆ ਸੱਤ ਲੱਖ ਪੈਂਤੀ ਹਜ਼ਾਰ ਰੁਪਇਆ।
ਠੀਕ ਹੈ ਜੀ। ਸੱਤ ਲੱਖ ਪੈਂਤੀ ਹਜ਼ਾਰ, ਸੱਤ ਲੱਖ ਪੈਂਤੀ ਹਜ਼ਾਰ ਰੁਪਏ ਦਾ ਟਰੈਕਟਰ ਤੁਹਾਡਾ ਬਣ ਜਾਊਗਾ ਜੀ। ਫਿਰ ਇਧਰਲੇ ਪਾਸੇ ਮਹਿੰਦਰਾ ਵਾਲਿਆਂ ਦਾ ਅਰਜਨ ਉਹ ਖੜਾ ਜੀ, ਫਿਰ ਇਹ ਫੋਰ ਬਾਈ ਟੂ ਆ ਗਿਆ ਨਾ ਜੀ।
ਹਾਂਜੀ ਹਾਂਜੀ, ਇਹ ਵੀ ਦੋ ਹਜ਼ਾਰ ਬਾਈ ਮਾਡਲ ਆ, ਤੇ ਇਹ ਫੁੱਲ ਟੌਪ ਮਾਡਲ ਆ ਤੇ ਇਹ ਪੈਣਾਗਾ ਸੱਤ ਲੱਖ ਪੈਂਹਠ ਹਜ਼ਾਰ ਦਾ।
ਜੀ ਹੂੰ ਇਹ ਸੱਤ ਲੱਖ ਪੈਂਹਠ ਹਜ਼ਾਰ ਦਾ ਪਊਗਾ।
ਹਾਂਜੀ ਹਾਂਜੀ
ਠੀਕ ਹੈ, ਸੱਤ ਲੱਖ ਪੈਂਹਠ ਹਜ਼ਾਰ ਚ ਬਈ ਆਹ ਟਰੈਕਟਰ ਮਿਲ ਜੂਗਾ। ਕਿਰਾਂ ਦਿਖਾ ਦੀ ਬਾਈ, ਜਿੰਨੇ ਵੀ ਟਰੈਕਟਰ ਤੁਹਾਨੂੰ ਕੈਮਰੇ ਦੇ ਵਿੱਚ ਭਾਵੇਂ ਨਾ ਦਿਸਦਾ ਹੋਵੇ, ਪਰ ਵੀ ਕੈਮਰੇ ਦੇ ਵਿੱਚ ਵੀ ਪਤਾ ਲੱਗਦਾ ਹੋਊਗਾ। ਕੋਲੇ ਆ ਕੇ ਦੇਖੋਗੇ ਯਾਰ, ਵਿੱਚ ਦੀ ਤੁਸੀਂ ਮੂੰਹ ਦੇਖ ਸਕਦੇ ਹੋ, ਇੰਨੇ ਸਾਫ਼ ਟਰੈਕਟਰ ਬਾਈਆਂ ਦੇ ਕੋਲ ਹੁੰਦੇ ਆ। ਮੇਰੇ ਖਿਆਲ ਨਾਲ ਬਾਈ ਉਹ ਡਾਊਨ ਮਾਡਲ ਦਾ ਘੱਟ ਹੀ ਆ ਨਾ ਤੁਹਾਡੇ ਕੋਲ, ਉੱਚੀ ਆ ਜ਼ਿਆਦਾ ਹਨਾ।
ਹਾਂ, ਸਾਰੇ ਉੱਚੇ ਮਾਡਲ ਹੈ।
ਤੇ ਫਿਰ ਆ ਗਿਆ ਇਧਰਲੇ ਪਾਸੇ ਅਰਜਨ ਬਾਈ ਅਲਟਰਾ।
ਇਹ ਵੀ ਦੋ ਹਜ਼ਾਰ ਬਾਈ ਮਾਡਲ ਹੈ ਜੀ।
ਅੱਛਾ ਜੀ,
ਇਹ ਢਾਈ ਸੌ ਘੰਟਾ ਚੱਲਿਆ, ਸਿਰਫ ਢਾਈ ਸੌ ਘੰਟਾ ਚੱਲਿਆ।
ਸਿਰਫ ਠੀਕ ਆ
ਡਿਸਟ੍ਰੀਬਿਊਟਰ ਇਹਨੂੰ ਕੰਪਨੀ ਦਾ ਲੱਗਾ ਹੋਇਆ ਹੈਗਾ ਤੇ ਢਾਈ ਸੌ ਘੰਟਾ ਚੱਲਿਆ ਇਹ।
ਜੀ, ਢਾਈ ਸੌ ਘੰਟਾ ਚੱਲਿਆ ਹੋਇਆ ਡਸਟ, ਛੇ ਲੱਖ ਪੈਂਹਠ ਹਜ਼ਾਰ ਰੁਪਈਆ।
ਇਹਦੀ ਕੀਮਤ ਹੈਗੀ ਆ ਛੇ ਲੱਖ ਪੈਂਹਠ ਹਜ਼ਾਰ ਰੁਪਇਆ। ਹਾਂਜੀ, ਛੇ ਲੱਖ
ਤੇ ਬਾਈ ਗਾਰੰਟੀ ਆਪਣੀ ਇੰਜਨ ਉਂਜਨ ਗੇਅਰ ਦੀ ਸਾਰੀ ਓਕੇ ਹੁੰਦੀ ਆ ਜੀ?
ਪੂਰੀ ਫੁੱਲ ਗਾਰੰਟੀ ਹੋਊਗੀ ਜੀ। ਅਗਲਾ ਇੱਥੇ ਬਾਹ ਕੇ ਵੀ ਚੈੱਕ ਕਰ ਸਕਦਾ ਆਪਾਂ ਹੋਰ।
ਬਾਹ ਕੇ ਚੈੱਕ ਕਰ ਸਕਦਾ ਨਾ, ਜੇ ਇੱਥੇ ਤੂੰ ਬਾਈ ਉਹਨਾਂ ਦੇ ਕੋਲ ਟਰੈਕਟਰ ਲੈਣਾ ਤੁਸੀਂ ਬਾਹ ਕੇ ਚੈੱਕ ਕਰ ਸਕਦੇ ਹੋ ਜੇ ਕੋਈ ਸ਼ੱਕ ਆ ਤਾਂ।
ਹਾਂਜੀ ਹਾਂਜੀ ਹਾਂਜੀ
ਫਿਰ ਆ ਗਿਆ ਪ੍ਰੀਤ ਬਾਈ
ਹਾਂਜੀ ਹਾਂਜੀ ਇਹ ਹੈ ਜੀ ਦੋ ਹਜ਼ਾਰ ਇੱਕੀ ਮਾਡਲ, ਇਹ ਥ੍ਰੀ ਸਪੀਡ ਆ।
ਜੀ, ਇਹ ਥ੍ਰੀ ਸਪੀਡ ਆ, ਠੀਕ ਆ,
ਹਾਂਜੀ, ਇਹਦੀ ਕੀਮਤ ਆ ਚਾਰ ਲੱਖ ਪਝੱਤਰ ਹਜ਼ਾਰ ਰੁਪਇਆ।
ਚਾਰ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈ ਜੀ। ਫਿਰ ਆ ਗਿਆ ਸਵਰਾਜ ਅੱਠ ਸੌ ਪਚਵੰਜਾ ਇੱਧਰਲੇ ਪਾਸੇ।
ਇਹ ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਸੋਲਾਂ ਦੇ ਟਾਇਰਾਂ ਦੇ ਵਿੱਚ ਆ ਤੇ ਇਹਦੀ ਕੀਮਤ ਹੈਗੀ ਆ ਛੇ ਲੱਖ ਦਸ ਹਜ਼ਾਰ ਰੁਪਇਆ।
ਹੂੰ ਜੀ, ਛੇ ਲੱਖ ਦਸ ਹਜ਼ਾਰ ਰੁਪਏ, ਛੇ ਲੱਖ ਦਸ ਹਜ਼ਾਰ ਦੇ ਵਿੱਚ ਬਈ ਆਹ ਟਰੈਕਟਰ ਤੁਹਾਡਾ ਹੋ ਜਾਊਗਾ। ਕਿਹੜਾ ਨਿਗਾਹ ਮਾਰ ਲਓ ਟਰੈਕਟਰ ਤੇ, ਸਾਰੇ ਟਰੈਕਟਰ ਬਾਈ ਜਮਾਂ ਨਵੇਂ ਆ ਗਿਆ। ਜੇ ਤੁਹਾਨੂੰ ਡਾਊਨ ਵਾਲਾ ਟਰੈਕਟਰ ਵੀ ਦਿਖਾਵਾਂਗੇ, ਉਹਦੇ ਵਿੱਚ ਵੀ ਤੁਹਾਨੂੰ ਐਂ ਲੱਗੂਗਾ ਯਾਰ ਵੀ ਜਮਾਂ ਹੀ ਨਵੇਂ ਖੜੇ ਆ ਬਾਈਆਂ ਦੇ ਕੋਲੇ। ਫਿਰ ਆ ਗਿਆ ਜੀ ਇੱਧਰਲੇ ਪਾਸੇ ਨਿਊ ਹੋਲੈਂਡ ਛੱਤੀ ਤੀਹ,
ਇਹ ਦੋ ਹਜ਼ਾਰ ਨੌ ਮਾਡਲ ਹੈ ਜੀ, ਥ੍ਰੀ ਸਪੀਡ ਆ ਤੇ ਡਿਸਟ੍ਰੀਬਿਊਟਰ ਆ ਪਲੱਸ ਵਾਲਾ, ਪਚਵੰਜਾ ਹਾਰਸ ਪਾਵਰ 'ਚ ਤੇ ਇਹ ਵੀ ਫਸਟ ਓਨਰ ਆ ਗਿਆ, ਪੰਜਾਬ ਨੰਬਰ ਆ।
ਠੀਕ ਆ ਜੀ, ਪਲੱਸ ਵਾਲਾ, ਠੀਕ ਆ ਜੀ,
ਇਹਦੀ ਕੀਮਤ ਹੈਗੀ ਆ ਚਾਰ ਲੱਖ ਪੈਂਹਠ ਹਜ਼ਾਰ ਰੁਪਇਆ।
ਚਾਰ ਲੱਖ ਪੈਂਹਠ। ਫਿਰ ਆ ਗਿਆ ਬਈ ਬਵੰਜਾ ਦਾ ਜੌਂਡੀਅਰ ਆ ਗਿਆ ਇੱਧਰਲੇ ਪਾਸੇ ਜੀ
ਹਾਂਜੀ, ਇਹ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, ਥ੍ਰੀ ਸਪੀਡ ਆ, ਰਿਵਰਸ ਪੀਟੀਓ ਆ।
ਜੀ, ਰਿਵਰਸ ਵੀਡੀਓ ਆ, ਠੀਕ ਆ
ਇਹਦੀ ਕੀਮਤ ਹੈਗੀ ਆ ਛੇ ਲੱਖ ਪੱਚੀ ਹਜ਼ਾਰ ਰੁਪਇਆ।
ਜੀ। ਇਹ ਤਾਂ ਬਈ ਹੁਣ ਹੋ ਗਈ ਗੱਲ ਆਪਣੀ ਟਰੈਕਟਰ ਜੇ ਕਿਸੇ ਨੇ ਇੱਥੋਂ ਖਰੀਦਣਾ ਉਹਦੇ ਵਾਸਤੇ ਨਾ, ਜੇ ਕਿਸੇ ਨੇ ਆਪਦੇ ਘਰੇ ਟਰੈਕਟਰ ਖੜਾ ਉਹ ਤੁਹਾਨੂੰ ਵੇਚਣਾ, ਉਹ ਵੀ ਗੱਲ ਲੈ ਲੈਂਦੇ ਜੀ।
ਹਾਂਜੀ, ਉਹ ਵੀ ਆਪਾਂ ਨੂੰ ਆਪਾਂ ਨੰਬਰ ਦੇਵਾਂਗੇ ਵੀਡੀਓ ਤੇ ਤੁਹਾਡੇ ਤੇ, ਉਹ ਆਪਾਂ ਨੂੰ ਦੱਸ ਸਕਦੇ ਆ, ਆਪਾਂ ਨੂੰ ਟਰੈਕਟਰ ਬਾਰੇ ਆਪਣੀ ਜਾਣਕਾਰੀ ਦੇ ਕੇ ਆਪਾਂ ਅਗਲੇ ਨੂੰ ਰੇਟ ਲਾ ਦਾਂਗੇ।
ਹਾਂਜੀ ਜੀ
ਜੇ ਅਗਲੇ ਨੂੰ ਠੀਕ ਲੱਗਿਆ ਤਾਂ ਆਪਾਂ ਟਰੈਕਟਰ ਚੱਕ ਲਾਂਗੇ ਉੱਥੋਂ।
ਜੀ, ਲੈ ਵੀ ਨੰਬਰ ਬਾਈਆਂ ਦਵਾਂਗੇ ਤੇ ਤੁਸੀਂ ਜੇ ਵੇਚਣਾ ਤਾਂ ਵੇਚ ਵੀ ਸਕਦੇ ਹੋ, ਜੇ ਖਰੀਦਣਾ ਤਾਂ ਖਰੀਦ ਵੀ ਸਕਦੇ ਹੋ ਨਾ ਜੀ।
ਹਾਂਜੀ,
ਫਿਰ ਚੁਰੰਜਾ ਜ਼ੀਰੋ ਪੰਜ ਆ ਗਿਆ ਬਾਈ,
ਦੋ ਹਜ਼ਾਰ ਉੱਨੀ ਮਾਡਲ ਆ ਜੀ, ਫੁੱਲ ਟੌਪ ਮਾਡਲ ਆ, ਸੋਲਾਂ ਸੌ ਘੰਟਾ ਚੱਲਿਆ, ਪੰਜਾਬ ਨੰਬਰ ਆ, ਫਸਟ ਓਨਰ ਆ ਤੇ ਇਹਦੀ ਕੀਮਤ ਹੈਗੀ ਆ ਸੱਤ ਲੱਖ ਪੈਂਹਠ ਹਜ਼ਾਰ ਰੁਪਇਆ।
ਠੀਕ ਆ, ਸੋਲਾਂ ਸੌ ਘੰਟਾ ਚੱਲਿਆ, ਠੀਕ ਆ, ਸੱਤ ਲੱਖ ਪੈਂਹਠ ਹਜ਼ਾਰ ਰੁਪਇਆ ਕੀਮਤ ਆ ਬਾਈ। ਟਰੈਕਟਰ ਦੇਖ ਲਓ ਕਿ ਨਾ ਸੱਤ ਲੱਖ ਪੈਂਹਠ ਹਜ਼ਾਰ ਦੇ ਵਿੱਚ ਟਰੈਕਟਰ ਤੁਹਾਡਾ ਹੋ ਜਾਊਗਾ। ਫਿਰ ਚੁਰੰਜਾ ਜ਼ੀਰੋ ਪੰਜ ਆ ਗਿਆ ਬਾਈ,
ਇਹ ਦੋ ਹਜ਼ਾਰ ਵੀਹ ਮਾਡਲ ਆ ਜੀ, ਟੌਪ ਮਾਡਲ ਆ ਤੇ ਇਹਦੀ ਕੀਮਤ ਹੈਗੀ ਆ ਕਿ ਸੱਤ ਲੱਖ ਨੱਬੇ ਹਜ਼ਾਰ ਰੁਪਇਆ, ਚੌਦਾਂ ਸੌ ਘੰਟਾ ਚੱਲਿਆ ਇਹ।
ਠੀਕ ਆ ਜੀ, ਚੌਦਾਂ ਸੌ ਘੰਟਾ ਚੱਲਿਆ, ਸੱਤ ਲੱਖ ਨੱਬੇ ਹਜ਼ਾਰ।
ਹਾਂਜੀ ਹਾਂਜੀ ਉਹ ਉੱਨੀ ਮਾਡਲ ਹੈ, ਇਹ ਵੀਹ ਆ, ਬਸ ਇੱਕ ਸਾਲ ਦਾ ਫਰਕ ਆ।
ਉਹ ਕਿੰਨੇ ਮਾਡਲ ਸੀ ਬਈ ਪਹਿਲਾਂ ਵਾਲਾ? ਇਹ ਵੀਹ ਮਾਡਲ ਹੈ, ਇਹ ਇੱਕ ਸਾਲ ਦਾ ਫਰਕ ਹੈ, ਇੱਕ ਸਾਲ ਉੱਚਾ ਆ ਗਿਆ ਨਾ। ਲੈ ਵੀ ਆਹ ਟਰੈਕਟਰ ਤੁਸੀਂ ਦੇਖ ਲਿਆ, ਹੁਣ ਤੁਹਾਨੂੰ ਇੱਧਰਲੇ ਪਾਸੇ ਹੋਰ ਦਿਖਾਉਣਾ।
ਹਾਂਜੀ ਹਾਂਜੀ
ਮੇਰੇ ਖਿਆਲ ਨਾਲ ਦਸ ਬਾਰਾਂ ਟਰੈਕਟਰ ਇੱਧਰ ਹੋਰ ਖੜੇ ਆ ਨਾ। ਤੇ ਆਹ ਆ ਗਿਆ ਬਈ ਸਟੈਂਡਰਡ ਚਾ ਦੋ ਹਜ਼ਾਰ ਤੇਰਾਂ ਮਾਡਲ, ਠੀਕ ਆ।
ਹਾਂਜੀ ਇਹ ਹੈਗਾ ਦੋ ਹਜ਼ਾਰ ਤੇਰਾਂ ਮਾਡਲ ਜੀ। ਇਹਦੇ ਟਾਇਰ ਵੀ ਹਲੇ ਨਾਲ ਦੇ ਆ, ਨਾਲ ਦੇ ਟਾਇਰ ਹਲੇ।
ਇਹਦੇ ਨਾਲ ਦੇ ਟਾਇਰ ਬਈ, ਟਾਇਰ ਦਿਖਾ ਦੀ ਬਈ ਨੇੜੇ ਹੋ ਕੇ, ਜਮਾ ਨਾਲ ਦੇ ਟਾਇਰ ਆ। ਕਿੰਨੇ ਮਾਡਲ ਸੀ ਬਈ?
ਦੋ ਹਜ਼ਾਰ ਤੇਰਾਂ ਮਾਡਲ।
ਬਾਈ ਦੋ ਹਜ਼ਾਰ ਤੇਰਾਂ ਮਾਡਲ ਆ ਤੇ ਟਾਇਰ ਨਾਲ ਦੇ ਪਏ ਆ ਬਈ। ਟਾਇਰ ਮੇਰੇ ਖਿਆਲ ਨਾਲ ਯਾਰ ਚੰਗੇ ਪਏ ਆ ਫਿਰ ਵੀ ਹਨਾ।
ਹਾਂਜੀ ਹਾਂਜੀ ਇਹ ਬਹੁਤ ਘੱਟ ਚੱਲਿਆ ਹੈਗਾ।
ਹਾਂ,
ਇਹਦੀ ਕੀਮਤ ਹੈਗੀ ਹੈਗੀ ਤਿੰਨ ਲੱਖ ਪੰਤਾਲੀ ਹਜ਼ਾਰ ਰੁਪਈਆ।
ਤਿੰਨ ਲੱਖ ਪੰਤਾਲੀ ਹਜ਼ਾਰ ਰੁਪਇਆ ਕੀਮਤ ਆ ਬਾਈ। ਇਹਦੀਆਂ ਮੈਂ ਤੁਹਾਨੂੰ ਖੂਬੀਆਂ ਗਿਣਾਵਾਂ, ਤੇਰਾਂ ਮਾਡਲ ਆ, ਨਾਲ ਦੇ ਟਾਇਰ ਆ, ਨਾਲ ਦੀ ਸ਼ੋਅ ਸ਼ੂ ਸਾਰਾ ਕੁਝ। ਯਾਰ ਮੈਂ ਕਹਿੰਦਾ ਐਂ ਲੱਗੂਗਾ ਤੁਹਾਨੂੰ ਕਿ ਨਾ ਤੁਹਾਨੂੰ ਦੱਸ ਨਹੀਂ ਸਕਦਾ। ਇੱਕ ਪਾਸੇ ਮੈਂ ਵੀਹ ਮਾਡਲ ਟਰੈਕਟਰ ਖੜਾ ਦਈਏ, ਇੱਕ ਪਾਸੇ ਆਹ ਖੜਾ ਦਈਏ, ਤੁਹਾਨੂੰ ਫਰਕ ਹੀ ਨਹੀਂ ਪਤਾ ਲੱਗਣਾ ਟਰੈਕਟਰ ਦਾ। ਫਿਰ ਆ ਗਿਆ ਬਾਈ ਸਵਰਾਜ ਜੀ।
ਇਹ ਦੋ ਹਜ਼ਾਰ ਇੱਕ ਮਾਡਲ ਹੈ ਜੀ। ਇਹਨੂੰ ਟਾਇਰ ਪਿਛਲੇ ਚੌਦਾਂ ਦੇ ਪਾਏ ਹੋਏ, ਅਗਲੇ ਟਾਇਰ ਵੀ ਵੱਡੇ ਪਾਏ ਹੋਏ ਆ।
ਅੱਛਾ, ਹੂੰ
ਛੇ ਚ ਹੀ ਰਿਹਾ ਗਾ ਤੇ ਇਹਦੀ ਕੀਮਤ ਹੈਗੀ ਹੈਗੀ ਦੋ ਲੱਖ ਪੰਤਾਲੀ ਹਜ਼ਾਰ ਰੁਪਈਆ।
ਦੋ ਲੱਖ ਪੰਤਾਲੀ ਹਜ਼ਾਰ, ਦੋ ਲੱਖ ਪੰਤਾਲੀ ਹਜ਼ਾਰ ਰੁਪਏ ਇਹਦੀ ਕੀਮਤ ਹੈ।
ਹਾਂਜੀ,
ਫਿਰ ਅੱਠ ਸੌ ਪਚਵੰਜਾ ਆ ਗਿਆ ਬਾਈ ਹੋਰ ਇਹ ਐਫ ਈ।
ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਸੋਲਾਂ ਦੇ ਟਾਇਰਾਂ 'ਚ ਆ ਤੇ ਚੱਲਿਆ ਪੰਜ ਸੌ ਘੰਟੇ ਹੀ ਆ।
ਠੀਕ ਹੈ ਜੀ।
ਇਹਦੀ ਕੀਮਤ ਹੈਗੀ ਆ ਛੇ ਲੱਖ ਪਝੱਤਰ ਹਜ਼ਾਰ ਰੁਪਈਆ।
ਅੱਛਾ, ਛੇ ਲੱਖ ਪਝੱਤਰ ਹਜ਼ਾਰ ਰੁਪਏ ਕੀਮਤ ਹੈ। ਜਿਵੇਂ ਬਈ ਉਹ ਡੈਕ ਲੱਗਿਆ ਨਾਲ ਹੀ ਮਿਲ ਜੂ ਸਾਰਾ।
ਉਹ ਨਾਲ ਹੀ ਮਿਲਣਾ ਜੀ ਸਾਰਾ ਕੁਝ ਜਿਵੇਂ ਹੈਗਾ ਗਾ।
ਹੂੰ ਜਿਵੇਂ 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 ਟਰੈਕਟਰ ਖੜਾ ਉਵੇਂ ਮਿਲ ਜੂ ਨਾ ਜੀ।
ਹਾਂਜੀ ਹਾਂਜੀ, ਉੱਦਾਂ ਹੀ ਮਿਲ ਜੂ ਸਾਰਾ ਕੁਝ।
ਫਿਰ ਆ ਗਿਆ ਬਈ ਇੱਧਰਲੇ ਪਾਸੇ ਸਟੈਂਡਰਡ।
ਇਹ ਦੋ ਹਜ਼ਾਰ ਬਾਈ ਮਾਡਲ ਹੈ ਜੀ, ਥ੍ਰੀ ਸਪੀਡ ਆ, ਫੁੱਲ ਟੌਪ ਮਾਡਲ ਆ, ਬਰਨਾਲਾ ਨੰਬਰ ਆ।
ਠੀਕ ਹੈ ਜੀ। ਹਾਂਜੀ ਜੀ, ਬਰਨਾਲਾ ਨੰਬਰ ਆ। ਠੀਕ ਆ,
ਹਾਂਜੀ, ਇਹ ਪੰਜ ਲੱਖ ਸੱਤਰ ਹਜ਼ਾਰ ਰੁਪਈਆ ਕੀਮਤ ਹੈ ਜੀ ਇਹਦੀ।
ਪੰਜ ਲੱਖ ਸੱਤਰ ਹਜ਼ਾਰ ਰੁਪਏ ਕੀਮਤ ਆ ਜੀ। ਫਿਰ ਆ ਗਿਆ ਪ੍ਰੀਤ ਵੀਰੇ ਇੱਧਰਲੇ ਪਾਸੇ।
ਦੋ ਹਜ਼ਾਰ ਵੀਹ ਮਾਡਲ ਹੈ ਜੀ ਤੇ ਹਾਈ ਲੋ ਆ ਤੇ ਟਾਇਰ ਨਾਲ ਦੇ ਆ ਇਹਦੇ ਨੱਬੇ ਪੈਸੇ ਜਿਹੜੇ ਹੈਗੇ ਆਗੇ ਤੇ ਚਾਰ ਲੱਖ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਹੈ ਇਹਦੀ।
ਠੀਕ ਆ। ਹੂੰ ਠੀਕ ਜੀ। ਚਾਰ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਆ ਬਾਈ। ਟਰੈਕਟਰ ਤੁਸੀਂ ਦੇਖੋਗੇ ਤਾਂ ਕਮਾਲ ਦੇ ਟਰੈਕਟਰ ਖੜੇ ਆ ਬਾਈਆਂ ਦੇ ਕੋਲੇ।
ਹਾਂਜੀ,
ਫਾਰਮ ਟਰੈਕ ਸੱਠ ਜੀ ਇੱਧਰਲੇ ਪਾਸੇ।
ਦੋ ਹਜ਼ਾਰ ਨੌ ਮਾਡਲ ਹੈ ਜੀ, ਫਸਟ ਪਾਰਟੀ ਦਾ ਗਾ ਤੇ ਟਾਇਰ ਨਾਲ ਦੇ ਹੈਗੇ ਅੱਸੀ ਪੈਸੇ ਤੇ ਇਹਦੀ ਕੀਮਤ ਤੁਹਾਨੂੰ ਪੈਣੀ ਹੈਗੀ ਦੋ ਲੱਖ ਨੱਬੇ ਹਜ਼ਾਰ ਰੁਪਈਆ।
ਠੀਕ ਹੈ ਜੀ। ਜੀ ਹੂੰ ਦੋ ਲੱਖ ਨੱਬੇ ਹਜ਼ਾਰ ਰੁਪਏ ਟਰੈਕਟਰ ਮਿਲ ਜੂਗਾ।
ਹਾਂਜੀ,
ਫਿਰ ਆ ਗਿਆ ਜੀ ਸਟੈਂਡਰਡ ਚਾਰ ਸੌ ਸੱਠ, ਇਹਦੀ ਕੀ ਡਿਟੇਲ ਆ ਬਾਈ?
ਇਹ ਦੋ ਹਜ਼ਾਰ ਨੌ ਮਾਡਲ ਹੈ ਜੀ।
ਆਹ ਦੋ ਹਜ਼ਾਰ ਨੌ ਮਾਡਲ ਆ। ਠੀਕ ਆ,
ਹਾਂਜੀ, ਤੇ ਇਹਦੀ ਕੀਮਤ ਹੈਗੀ ਹੈਗੀ ਸਾਢੇ ਤਿੰਨ ਲੱਖ ਰੁਪਈਆ।
ਸਾਢੇ ਤਿੰਨ ਲੱਖ ਰੁਪਏ ਕੀਮਤ ਆ ਜੀ, ਦੋ ਹਜ਼ਾਰ ਨੌ ਮਾਡਲ ਆ।
ਹਾਂਜੀ,
ਟਰੈਕਟਰ ਦੇਖ ਲਓ ਕਿਰਾਂ ਬਾਈ, ਸਾਰਾ ਦਿਖਾਇਆਗਾ ਟਰੈਕਟਰ ਜਮਾ ਓਕੇ ਕੰਡੀਸ਼ਨ ਦੇ ਵਿੱਚ ਆ। ਫਿਰ ਆ ਗਿਆ ਬਾਈ ਮੈਸੀ ਚੁਰੰਜਾ।
ਮੈਸੀ ਇਹ ਟਰੈਕਟਰ ਜੀ ਪੰਜਾਬ 'ਚ ਹੀ ਚਾਰ ਪੰਜ ਕੁ ਹੋਣੇ ਆ, ਚੁਰੰਜਾ ਬਹੁਤ ਬੰਦਿਆਂ ਨੇ ਤਾਂ ਦੇਖੀ ਨਹੀਂ, ਇਹ ਬਹੁਤ ਘੱਟ ਨੇ।
ਅੱਛਾ ਜੀ
ਤੇ ਦੋ ਹਜ਼ਾਰ ਨੌ ਮਾਡਲ ਆ, ਤਿੰਨ ਲੱਖ ਪੰਦਰਾਂ ਹਜ਼ਾਰ ਰੁਪਈਆ ਦੀ ਡਿਮਾਂਡ ਆ, ਪਾਵਰ ਸਟੀਅਰਿੰਗ ਆ।
ਜੀ ਠੀਕ ਆ ਬਈ। ਆ ਆ ਜਿਵੇਂ ਪਲੈਨਟਰੀ ਡਰਾਈਵ ਲਿਖਿਆ, ਇਹ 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 ਮਾਡਲ 'ਚ।
ਇਹਦੇ ਹਿੱਸੇ ਦਾ ਫਰਕ ਹੁੰਦਾ ਜੀ, ਇਹ ਥੋੜਾ ਜਿਹਾ ਵਧੀਆ ਕਹਿੰਦੇ ਆ, ਜਿਵੇਂ ਦੋ ਸੌ ਇਕਤਾਲੀ ਮੈਸੀ ਆਉਂਦਾ ਉਹ 'ਚ ਇਹ ਹਿੱਸਾ ਆਉਂਦਾ ਗਾ, ਇਹਦੇ ਬੈਕ ਵਾਲਾ ਹਿੱਸਾ ਪਲਾਂਟੀਆ ਡਰਾਈਵ ਹੁੰਦਾ।
ਅੱਛਾ ਜੀ। ਅੱਛਾ, ਇਹ ਚਾਰ ਪੰਜ ਹੀ ਆ ਪੰਜਾਬ 'ਚ ਸਾਰੇ 'ਚ।
ਹਾਂਜੀ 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 ਹਾਂਜੀ
ਤੇ ਬਾਈ ਮੈਂ ਕਹਿੰਦਾ ਯਾਰ ਰੇਅਰ ਟਰੈਕਟਰ ਆ। ਤੇ ਕੀ ਬਾਈ ਇਹਦੀ ਡਿਮਾਂਡ ਕੀ ਸਿਸਟਮ ਆ?
ਤਿੰਨ ਲੱਖ ਦਸ ਹਜ਼ਾਰ ਰੁਪਈਆ ਡਿਮਾਂਡ ਹੈ ਜੀ ਇਹਦੀ, ਪਾਵਰ ਸਟੀਅਰਿੰਗ ਆ, ਦੋ ਹਜ਼ਾਰ ਨੌ ਮਾਡਲ ਜੀ।
ਕਿੰਨੇ ਮਾਡਲ ਸੀ ਇਹਦਾ? ਦੋ ਹਜ਼ਾਰ ਨੌ ਮਾਡਲ ਹੈ ਜੀ, ਤਿੰਨ ਲੱਖ ਤਿੰਨ ਲੱਖ ਦਸ ਹਜ਼ਾਰ ਰੁਪਏ, ਪਾਵਰ ਸਟੀਅਰਿੰਗ ਆ ਜੀ।
ਹਾਂਜੀ, ਦਸ ਹਜ਼ਾਰ ਰੁਪਈਆ। ਹਾਂਜੀ ਹਾਂਜੀ ਹਾਂਜੀ
ਆਜੋ ਹੁਣ ਬਾਹਰ ਟਰੈਕਟਰ ਖੜੇ ਆ। ਹੁਣ ਜੇ ਕਿਸੇ ਨੇ ਬਈ ਉਹ ਟਰੈਕਟਰ ਦਿਖਾਵਾਂਗੇ, ਜੇ ਕਿਸੇ ਨੇ ਰੁਪਈਏ ਜ਼ਿਆਦਾ ਨਹੀਂ ਲਾਉਣੇ ਜਾਂ ਜਿਹਦੇ ਕੋਲੇ ਪੈਲੀ ਘੱਟ ਆ ਨਾ, ਜ਼ਮੀਨ ਘੱਟ ਕਰਦਾ, ਮੰਨ ਕੇ ਚਲੋ ਥੋੜ੍ਹੀ ਬਹੁਤੀ ਜ਼ਮੀਨ ਵਾਸਤੇ ਟਰੈਕਟਰ ਚਾਹੀਦਾ, ਛੋਟੇ ਟਰੈਕਟਰ ਜਿਹੜੇ ਬਾਈਆਂ ਦੇ ਕੋਲੇ ਖੜੇ ਆ ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਆਜੋ। ਤੇ ਬਾਕੀ ਬਈ ਹਰ ਵਕਤ ਖੜੇ ਹੀ ਹੁੰਦੇ ਟਰੈਕਟਰ?
ਹਾਂਜੀ ਹਾਂਜੀ ਹਾਂਜੀ
ਠੀਕ ਆ। ਤੇ ਬਾਕੀ ਜੇ ਪੰਜਾਬ ਨੰਬਰ ਮੰਨ ਕੇ ਚਲੋ ਪੰਜਾਬ ਤੋਂ ਬਾਹਰਲਾ ਨੰਬਰ ਕੋਈ ਤੁਹਾਡੇ ਕੋਲੇ ਆ ਜਾਂਦਾ ਤੇ ਪੰਜਾਬ ਨੰਬਰ ਲਵਾ ਕੇ ਦਿੰਦੇ ਹੋ?
ਹਾਂਜੀ ਹਾਂ, ਲਵਾ ਦਿੰਦੇ ਆ। ਉੱਚਾ ਮਾਡਲ ਦੀ ਐਨ ਓ ਸੀ ਮਿਲ ਜਾਂਦੀ, ਉਹ ਲਵਾ ਕੇ ਦੇ ਦਿੰਦੇ ਆ।
ਠੀਕ ਆ ਜੀ। ਤੇ ਬਈ ਪੰਜਾਬ ਨੰਬਰ ਲੱਗ ਕੇ ਮਿਲ ਸਕਦਾ।
ਹਾਂਜੀ, ਇੱਕ ਆਹ ਟਰੈਕਟਰ ਰਹਿੰਦਾ ਤੇ।
ਅੱਛਾ, ਇਹ ਅਰਜਨ ਨੋਵੋ ਆ ਗਿਆ।
ਹਾਂਜੀ,
ਚਲ ਇੱਕ ਉੱਚਾ ਮਾਡਲ ਹੋਰ ਦਿਖਾ ਦਿੰਦੇ ਤੁਹਾਨੂੰ। ਇਹ ਕਿੰਨੇ ਮਾਡਲ ਆ ਵੀਰੇ?
ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ,
ਦੋ ਹਜ਼ਾਰ ਪੰਦਰਾਂ ਮਾਡਲ ਆ। ਤੇ ਇਹਦੀ ਕੀ ਡਿਟੇਲ ਬਾਈ, ਡਿਮਾਂਡ ਵਗੈਰਾ?
ਇਹਦੀ ਪੰਜ ਲੱਖ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਹੈ ਜੀ।
ਬਾਈ ਪੰਜ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ। ਟਰੈਕਟਰ ਦੇਖ ਲਓ ਕਿ ਨਾ, ਇਹ ਵੀ ਸਾਫ਼ ਖੜਾ ਜਮਾ ਕੰਡੀਸ਼ਨ ਦੇ ਵਿੱਚ ਨਾ। ਤੇ ਦੇਖ ਸਕਦੇ ਹੋ ਤੁਸੀਂ ਪੀ ਵੀ ਗਿਆਰਾਂ ਪੰਜਾਬ ਨੰਬਰ ਹੈ ਜੀ।
ਦੇਖ
ਤੇ ਆਜੋ ਬਾਈ ਇੱਧਰਲੇ ਪਾਸੇ ਹੁਣ ਜਿਵੇਂ ਡਾਊਨ ਮਾਡਲ ਟਰੈਕਟਰ ਆ ਗਏ। ਤੇ ਪਹਿਲਾਂ ਤਾਂ ਮੈਂ ਆਹ ਮਹਿੰਦਰਾ ਵੀ ਆਪਣਾ ਹੀ ਆ ਬਾਈ।
ਇਹ ਤੋਂ ਸ਼ੁਰੂ ਕਰ ਲੈਂਦੇ ਹਾਂ। ਦੱਸਿਓ ਬਾਈ ਦੀ ਡਿਟੇਲ।
ਇਕਾਨਵੇਂ ਮਾਡਲ ਹੈ ਜੀ ਤੇ ਇੱਕ ਲੱਖ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਹੈ ਇਹਦੀ।
ਠੀਕ ਆ। ਇੱਕ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ ਜੀ, ਉੱਨੀ ਸੌ ਇਕਾਨਵੇਂ ਮਾਡਲ ਆ।
ਇੱਕ ਲੱਖ ਪੈਂਹਠ ਹਜ਼ਾਰ ਰੁਪਇਆ। ਹਾਂ, ਟਾਇਰ ਟੂਰ ਨਵੇਂ ਲੱਗੇ ਆ।
ਟਾਇਰ ਟੂਰ ਬਾਈ ਨਵੇਂ ਲੱਗੇ ਹੋਏ ਆ। ਮੰਨ ਕੇ ਚੱਲੋ ਯਾਰ ਜਿਵੇਂ ਹੁਣ ਬਈ ਇਹ ਇਕਾਨਵੇਂ ਮਾਡਲ ਆ, ਇਹਦੀ ਵੀ ਗਾਰੰਟੀ ਹੁੰਦੀ ਸਾਰੀ ਇੰਜਨ ਉਂਜਨ ਗੇਅਰ ਦੀ
ਹਾਂ, ਇੰਜਨ ਗੇਅਰ ਦੀ ਅਗਲਾ ਬਾਹ ਕੇ ਚੈੱਕ ਕਰ ਸਕਦਾ, ਬਾਕੀ ਇੰਨੇ ਸਾਲ ਪੁਰਾਣਾ ਹੈਗਾ ਜੀ, ਮਸ਼ੀਨਰੀ ਆ, ਫਿਰ ਵੀ ਕੋਈ ਨਾ ਕੋਈ ਵੀ ਊਂ ਆਪਣੀ ਗਾਰੰਟੀ ਹੋਊਗੀ ਹਰ ਪਾਸੇ ਤੋਂ, ਕਾਗਜ਼ਾਂ ਦੀ ਤੇ ਸਾਰੇ ਕਾਗਜ਼ ਦੀ।
ਜੀ। ਹੂੰ ਜੀ। ਬਾਕੀ ਬਾਈ ਮਹਿੰਦਰਾ ਦਾ ਮਹਿੰਦਰਾ ਹੀ ਹੈ ਨਾ ਜੀ। ਹੂੰ ਤੇ ਬਾਕੀ ਬਾਈ ਇਧਰਲੇ ਪਾਸੇ ਮੈਸੀ ਮੈਸੀ ਖੜਾ ਜਿਵੇਂ ਦੋ ਸੌ ਇਕਤਾਲੀ ਡੀ।
ਇਹ ਦੋ ਹਜ਼ਾਰ ਚੌਦਾਂ ਮਾਡਲ ਆ ਜੀ, ਹਰਿਆਣਾ ਨੰਬਰ ਆ, ਇਹਦੀ ਐਨ ਓ ਸੀ ਮਿਲ ਜੂਗੀ।
ਠੀਕ ਹੈ ਜੀ। ਅੱਛਾ, ਐਨ ਓ ਸੀ ਮਿਲ ਜੂਗੀ ਇਹਦੀ।
ਹਾਂਜੀ,
ਇਹ ਹਰਿਆਣਾ ਨੰਬਰ ਹੈ ਜੀ, ਇਹਦੀ ਐਨ ਓ ਸੀ ਮਿਲ ਜੂਗੀ ਤੁਹਾਨੂੰ। ਇਹਦੀ ਕੀ ਡਿਮਾਂਡ ਆ ਵੀਰੇ?
ਤਿੰਨ ਲੱਖ ਪਝੱਤਰ ਹਜ਼ਾਰ ਰੁਪਏ।
ਤਿੰਨ ਲੱਖ ਪਝੱਤਰ ਹਜ਼ਾਰ। ਇਹਦੇ ਛਪੰਜਾ ਸੱਠ ਖੜਾ ਜੀ ਆਸ਼ਾ ਈਸ਼ਰ ਹਨਾ। ਦੱਸੋ ਜੀ।
ਹਾਂਜੀ, ਇਹ ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ ਤੇ ਇਹਦੀ ਦੋ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਆ।
ਜੀ ਦੋ ਲੱਖ ਸੱਠ ਹਜ਼ਾਰ ਰੁਪਈਆ, ਦੋ ਲੱਖ ਸੱਠ ਹਜ਼ਾਰ ਰੁਪਈਆ ਡਿਮਾਂਡ ਆ ਜੀ।
ਹਾਂਜੀ,
ਦੋ ਹਜ਼ਾਰ ਕਿੰਨੇ ਦੋ ਹਜ਼ਾਰ ਗਿਆਰਾਂ ਮਾਡਲ, ਦੋ ਲੱਖ ਸੱਠ ਹਜ਼ਾਰ ਰੁਪਈਆ ਡਿਮਾਂਡ ਆ।
ਗਿਆਰਾਂ ਮਾਡਲ ਜੀ।
ਟਰੈਕਟਰ ਦੇਖ ਲਓ ਬਾਈ। ਤੇ ਬਾਕੀ ਸਵਰਾਜ ਅੱਠ ਸੌ ਪਚਵੰਜਾ ਬਾਈ ਪੁਰਾਣੀ ਸ਼ੋਅ ਦੇ ਵਿੱਚ
ਇਹ ਉੱਨੀ ਸੌ ਅਠਾਨਵੇਂ ਮਾਡਲ ਹੈ ਜੀ ਤੇ ਬਾਹਰ ਪੰਪ ਵਾਲਾ, ਪੰਜਾਬ ਨੰਬਰ ਆ, ਬਰਨਾਲਾ ਨੰਬਰ ਆ ਲੋਕਲ।
ਜੀ। ਪੰਪ ਬਾਹਰ ਆ, ਠੀਕ ਹੈ ਇਹਦਾ ਜੀ। ਬਰਨਾਲਾ ਨੰਬਰ ਹੈ ਜੀ, ਪੰਪ ਬਾਹਰ ਆ।
ਤੇ ਹਾਂਜੀ,
ਬਾਕੀ ਇਹਦੀ ਵੀ ਕੀ ਡਿਮਾਂਡ ਹੈ?
ਇਹਦੀ ਢਾਈ ਲੱਖ ਰੁਪਏ ਡਿਮਾਂਡ ਹੈ ਜੀ।
ਢਾਈ ਲੱਖ ਰੁਪਏ, ਢਾਈ ਲੱਖ ਰੁਪਏ ਦੇ ਵਿੱਚ ਆਹ ਟਰੈਕਟਰ ਤੁਹਾਡਾ ਹੋ ਸਕਦਾ ਜੀ।
ਹਾਂਜੀ ਹਾਂਜੀ
ਫਿਰ ਬਾਈ ਇੱਧਰਲੇ ਪਾਸੇ ਇਹਦਾ ਛੋਟਾ ਭਰਾ ਆ ਗਿਆ ਸੱਤ ਸੌ ਪੈਂਤੀ, ਇਹ ਕਿੰਨੇ ਮਾਡਲ ਆ ਵੀਰੇ?
ਇਹ ਉੱਨੀ ਸੌ ਸਤਾਨਵੇਂ ਮਾਡਲ ਹੈ ਜੀ।
ਠੀਕ ਹੈ, ਇਹ ਉੱਨੀ ਸੌ ਸਤਾਨਵੇਂ ਮਾਡਲ ਆ
ਇਹਦੀ ਡਿਮਾਂਡ ਹੈ ਇੱਕ ਲੱਖ ਪੰਤਾਲੀ ਹਜ਼ਾਰ। ਟਾਇਰ ਟੂਰ ਇਹਨੂੰ ਵੀ ਨਵੇਂ ਲੱਗੇ ਆ, ਹਰਿਆਣਾ ਨੰਬਰ ਹੈ ਇਹ।
ਜੀ। ਜੀ ਹਰਿਆਣਾ ਨੰਬਰ ਆ, ਠੀਕ ਆ ਬਾਈ।
ਹਾਂਜੀ
ਡਿਟੇਲ ਦੇਖ ਲਓ ਬਾਈ, ਟਰੈਕਟਰ ਟਰੂਟਰ ਯਾਰ ਪੂਰੇ ਘੈਂਟ ਪਏ ਆ। ਅੱਜ ਉੱਨੀ ਸੌ ਸਤਾਨਵੇਂ ਮਾਡਲ ਆ ਨਾ, ਇਹਦੀ ਸ਼ੋਅ ਵੀ ਜਮਾਂ ਸਾਫ਼ ਪਈ ਆ ਯਾਰ, ਕਿਸੇ ਪਾਸੋਂ ਕੋਈ ਜੰਗਾਲ ਜੰਗੂਲ ਨਹੀਂ ਲੱਗਿਆ ਹੋਇਆ, ਘੈਂਟ ਗੱਲਬਾਤ ਆ। ਤੇ ਬਾਈ ਮਾੜੀ ਲੋਕੇਸ਼ਨ ਇੱਕ ਵਾਰ ਦੁਬਾਰਾ ਬੋਲ ਦੀ ਤੇ ਮਾੜਾ ਜਿਹਾ ਨੰਬਰ ਹਨਾ ਕੰਟੈਕਟ
ਹਾਂਜੀ ਬਰਨਾਲੇ ਕੋਲ ਸੰਘੇੜਾ ਪਿੰਡ ਆ ਜੀ ਆਪਣਾ, ਧਾਲੀਵਾਲ ਟਰੈਕਟਰ ਗੈਰੇਜ, ਜਿਸ ਨੂੰ ਮਰਜ਼ੀ ਪੁੱਛ ਕੇ ਤੁਸੀਂ ਆ ਸਕਦੇ ਹੋ।
ਜੀ ਵੀਰੇ।
ਫੋਨ ਨੰਬਰ ਆਪਣਾ ਹੈਗਾ ਅਠਾਨਵੇਂ ਇੱਕ ਬਵੰਜਾ ਪਚਾਸੀ ਅੱਠ ਸੌ ਉਣਹੱਤਰ, ਦੂਸਰਾ ਨੰਬਰ ਹੈ ਇਕਿਆਸੀ ਚਾਰ ਪੈਂਹਠ ਪਚਾਸੀ ਨੌ ਸੌ ਤਰੇਹਠ।
ਜੀ ਜੀ ਇਹ ਵੀ ਦੋ ਨੰਬਰ ਆ ਜੀ, ਇੱਕ ਤੇ ਨੰਬਰ ਤੇ ਕਈ ਵਾਰ ਕਾਲ ਨਹੀਂ ਲੱਗਦੀ, ਦੂਜੇ ਨੰਬਰ ਤੇ ਲਾ ਲਿਓ ਬਾਈ। ਵੈਸੇ ਸ਼ੋਰੂਮ ਖੁੱਲ੍ਹਾ ਹੀ ਹੁੰਦਾ ਆਪਣਾ ਜੀ?
ਹਾਂਜੀ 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 ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮੀ ਅੱਠ ਵਜੇ ਤੱਕ ਆਪਣਾ ਸ਼ੋਰੂਮ ਖੁੱਲ੍ਹਾ ਹੀ ਰਹਿੰਦਾ।
ਖੁੱਲ੍ਹਾ ਹੁੰਦਾ, ਜਦੋਂ ਮਰਜ਼ੀ ਬੰਦਾ ਆ ਸਕਦਾ।
ਹਾਂਜੀ, ਜਦੋਂ ਮਰਜ਼ੀ ਆ ਸਕਦੇ।
ਸ਼ੇਅਰ ਕਰ ਦਿਓ ਦੱਬ ਕੇ ਜੀ, ਤੇ ਜਿਹਨੇ ਟਰੈਕਟਰ ਲੈਣਾ ਜਾਂ ਵੇਚਣਾ ਇਹਨਾਂ ਨਾਲ ਸੰਪਰਕ ਬਾਈਆਂ ਨਾਲ ਕਰ ਸਕਦਾ।
ਹਾਂਜੀ ਹਾਂਜੀ
ਬਹੁਤ ਕਮਾਲ ਦੇ ਰੇਟ ਆ, ਕਮਾਲ ਦੀ ਕੁਆਲਿਟੀ ਆ, ਇੰਜਨ ਉਂਜਨ ਗੇਅਰ ਦੀ ਫੁੱਲ ਗਾਰੰਟੀ ਹੁੰਦੀ ਆ। ਲੋਨ ਵੀ ਕਰਵਾ ਦਿੰਦਾ, ਜੇ ਪੈਸੇ ਹੈ ਨਹੀਂਗੇ ਤੁਹਾਡੇ ਕੋਲ ਟਰੈਕਟਰ ਲੈਣ ਨੂੰ ਤਾਂ ਲੋਨ ਵੀ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ
ਸ਼ੇਅਰ ਕਰ ਦਿਓ ਦੱਬ ਕੇ। ਸੋ ਬਹੁਤ ਬਹੁਤ thank you ਵੀਰੇ, ਮਿਹਰਬਾਨੀ, ਧੰਨਵਾਦ।
ਠੀਕ ਹੈ ਭਾਜੀ।